ਇੱਕ ਪੰਜਾਬੀ ਨੇ 60,000 ਕਰੋੜ ਰੁਪਏ ਦਾ ਘਪਲਾ ਕੀਤਾ ਆ ਪੂਰੇ ਇੰਡੀਆ ਦੇ ਵਿੱਚ। ਇਹ ਬੰਦਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਦੁੱਧ ਵੇਚਦਾ ਹੁੰਦਾ ਸੀਗਾ, ਦੋਧੀ ਸੀਗਾ। ਇਸ ਨੇ ਇੰਨਾ ਤਕੜਾ ਆਪਣਾ ਜਾਲ ਵਿਛਾ ਲਿਆ ਪੂਰੇ ਇੰਡੀਆ ਦੇ ਵਿੱਚ, ਤਕਰੀਬਨ 5.5 ਕਰੋੜ ਲੋਕਾਂ ਨੂੰ ਇਸ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ, ਜਿਸ ਦੇ ਵਿੱਚੋਂ 30 ਲੱਖ ਜਿਹੜੇ ਲੋਕ ਸੀਗੇ ਉਹ ਪੂਰੇ ਪੰਜਾਬ ਦੇ ਵਿੱਚੋਂ ਸੀਗੇ। ਵੀਡੀਓ ਸਾਰੀ ਸੁਣਿਓ ਤੇ ਤੁਸੀਂ ਇਸ ਚੱਕਰ ਦੇ ਵਿੱਚ ਕਨਫਿਊਜ਼ ਹੋ ਜਾਣਾ ਕਿ ਪੰਜਾਬੀ ਹੋਣ ਤੇ ਮਾਣ ਮਹਿਸੂਸ ਕਰੀਏ ਕਿ ਸ਼ਰਮ ਮਹਿਸੂਸ ਕਰੀਏ, ਤੁਹਾਨੂੰ ਸਮਝ ਨਹੀਂ ਆਉਣੀ। ਹੇਰਾ ਫੇਰੀ ਫਿਲਮ ਸਾਰਿਆਂ ਨੇ ਦੇਖੀ ਹੋਊਗੀ, ਉਹਦੇ ਵਿੱਚ ਇੱਕ ਡਾਇਲੌਗ ਆ ਅਕਸ਼ੇ ਕੁਮਾਰ ਦਾ ਕਿ ਬਾਬੂ ਭਈਆ 10 ਦਿਨ ਮੇਂ ਪੈਸਾ ਡਬਲ ਹੋ ਜਾਏਗਾ। ਇਹੀ ਸਕੀਮ ਇਸ ਇਨਸਾਨ ਨੇ 1996 ਦੇ ਵਿੱਚ ਸੋਚੀ ਸੀਗੀ ਵੀ ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾਇਆ ਜਾਵੇ, ਕਿੱਦਾਂ ਉਹਨਾਂ ਦਾ ਪੈਸਾ ਡਬਲ ਕੀਤਾ ਜਾਵੇ। ਵੱਖ-ਵੱਖ ਸਕੀਮਾਂ ਇਸ ਨੇ ਆਪਣਾ ਇੱਕ ਪਲਾਨ ਬਣਾਇਆ ਤੇ ਉਹ ਪਲਾਨ ਲੈ ਕੇ ਇਹ ਪੂਰੇ ਇੰਡੀਆ ਦੇ ਸਾਹਮਣੇ ਆਇਆ। ਇਸ ਇਨਸਾਨ ਦਾ ਨਾਮ ਹੈਗਾ ਆ ਨਿਰਮਲ ਸਿੰਘ ਭੰਗੂ। ਬਰਨਾਲੇ ਜ਼ਿਲ੍ਹੇ ਦਾ ਇਹ ਰਹਿਣ ਵਾਲਾ ਸੀਗਾ ਤੇ ਇਹਦਾ ਜਿਹੜਾ ਗਰੁੱਪ ਸੀਗਾ ਉਹ ਪਰਲਸ ਗਰੁੱਪ ਸੀਗਾ। ਹੁਣ ਕਈਆਂ ਲੋਕਾਂ ਦੇ ਜ਼ਖਮ ਤਾਜ਼ੇ ਹੋ ਗਏ ਹੋਣੇ ਆ ਵੀ ਕਾਫੀ ਪਰਿਵਾਰ ਨੇ ਪੰਜਾਬ ਦੇ ਵਿੱਚ ਜਿਹੜੇ ਇਸ ਸਕੈਮ ਦੀ ਲਪੇਟ ਦੇ ਵਿੱਚ ਆਏ ਸੀਗੇ। ਇਹ ਪੂਰਾ ਸਕੈਮ ਕੀ ਸੀਗਾ, ਅੱਜ ਆਪਾਂ ਇਸੇ ਬਾਰੇ ਗੱਲ ਕਰਾਂਗੇ ਵੀ ਕਿਵੇਂ ਲੋਕ ਇਸ ਦਲਦਲ ਦੇ ਵਿੱਚ ਧੱਸਦੇ ਗਏ ਤੇ ਕਿੱਦਾਂ ਨਿਰਮਲ ਸਿੰਘ ਅਮੀਰ ਹੁੰਦਾ ਗਿਆ। ਨਿਰਮਲ ਸਿੰਘ ਭੰਗੂ ਨੇ ਜਿਹੜੀ ਇਸ ਕੰਪਨੀ ਦੀ ਸ਼ੁਰੂਆਤ 1996 ਦੇ ਵਿੱਚ ਕੀਤੀ, ਉਸਨੇ ਪਹਿਲਾਂ ਥੋੜ੍ਹਾ ਜਿਹਾ ਸਰਕਲ ਆਪਣਾ ਇਕੱਠਾ ਕੀਤਾ, ਜਿਸ ਦੇ ਵਿੱਚ ਉਸਨੇ ਪੈਸੇ ਡਬਲ ਕਰਕੇ ਲੋਕਾਂ ਨੂੰ ਦਿੱਤੇ ਦੋਵਾਂ ਦੋਵਾਂ ਤਿੰਨਾਂ ਤਿੰਨਾਂ ਸਾਲਾਂ ਦੇ ਵਿੱਚ। ਲੋਕਾਂ ਦਾ ਭਰੋਸਾ ਜਿੱਤਿਆ, ਹੌਲੀ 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 ਲੋਕ ਉਸ ਦੇ ਨਾਲ ਜੁੜਦੇ ਗਏ। ਉਸਨੇ ਚੇਨ ਸਿਸਟਮ ਸ਼ੁਰੂ ਕੀਤਾ ਕਿ ਇੱਕ ਇਨਸਾਨ ਨੂੰ ਜੋੜ ਲਿਆ, ਉਸ ਨੂੰ ਕਹਿਤਾ ਕਿ ਤੂੰ ਆਪਣੇ ਨਾਲ 5 ਮੈਂਬਰ ਬਣਾ ਲਾ ਆਪਣੇ ਥੱਲੇ, ਤੈਨੂੰ ਇੰਨਾ ਕਮਿਸ਼ਨ ਮਿਲੂਗਾ। ਉਹਨਾਂ ਪੰਜਾਂ ਨੂੰ ਕਹਿਤਾ ਵੀ ਤੁਸੀਂ ਆਪਣੇ ਥੱਲੇ ਮੈਂਬਰ ਬਣਾ ਲਓ। ਜਿਹੜਾ ਉੱਪਰ ਵਾਲਾ ਸਭ ਤੋਂ ਮੇਨ ਏਜੰਟ ਹੁੰਦਾ ਸੀਗਾ, ਜਿੰਨੇ ਥੱਲੇ ਉਹਦੇ ਮੈਂਬਰ ਹੋਣਗੇ ਉਨਾ ਹੀ ਉਸ ਨੂੰ ਫਾਇਦਾ ਹੁੰਦਾ ਜਾਊਗਾ। ਇਹ ਸਕੀਮ ਸਾਰੇ ਪੰਜਾਬੀਆਂ ਨੇ ਸੁਣੀ ਹੋਊਗੀ, ਜੇ ਸੁਣੀ ਆ ਤਾਂ ਕਮੈਂਟ ਜ਼ਰੂਰ ਕਰਿਓ ਕਿ ਮੈਂਬਰ ਬਣਾ ਲਓ ਤੇ ਪੈਸੇ ਕਮਾ ਲਓ, ਵੀ ਬੈਠੇ ਬਿਠਾਏ ਜੀ 50-50 ਹਜ਼ਾਰ ਲੱਖ ਲੱਖ ਰੁਪਈਆ ਆ ਰਿਹਾ ਆ। ਤੇ ਇਹ ਗੱਲ ਸੱਚੀ ਆ ਕਿ ਉਸ ਬੰਦੇ ਨੇ ਪਹਿਲਾਂ ਲੋਕਾਂ ਨੂੰ ਪੈਸੇ ਦਿੱਤੇ ਵੀ ਆ ਲੋਕਾਂ ਦਾ ਭਰੋਸਾ ਜਿੱਤਣ ਵਾਸਤੇ। ਪੂਰੇ ਇੰਡੀਆ ਦੇ ਵਿੱਚ 5.5 ਕਰੋੜ ਲੋਕਾਂ ਨੂੰ ਬੇਵਕੂਫ ਬਣਾਇਆ ਉਸ ਬੰਦੇ ਨੇ। 50 ਲੱਖ ਏਜੰਟ ਰੱਖਿਆ ਸੀਗਾ ਲੋਕਾਂ ਨੂੰ ਸਮਝਾਉਣ ਵਾਸਤੇ ਸਕੀਮਾਂ। ਇਸ ਬੰਦੇ ਨੇ ਕੋਈ ਗਰੀਬ ਨਹੀਂ ਛੱਡਿਆ, ਕੋਈ ਅਮੀਰ ਨਹੀਂ ਛੱਡਿਆ। ਜੇਕਰ ਕੋਈ ਕਹਿ ਰਿਹਾ ਕਿ ਮੈਂ 100 ਰੁਪਈਏ ਵਾਲੀ ਸਕੀਮ ਲੈਣੀ ਆ, ਤਾਂ ਉਹ ਵੀ ਇਹ ਬੰਦਾ ਸਕੀਮ ਕਰਦਾ ਹੁੰਦਾ ਸੀਗਾ ਵੀ ਲਿਆ ਦੇ 100 ਰੁਪਈਆ ਮਹੀਨੇ ਦਾ, ਕੋਈ ਚੱਕਰ ਨਹੀਂ, 10 ਸਾਲਾਂ ਨੂੰ 2 ਲੱਖ ਰੁਪਈਆ ਲੈ ਲਈ ਜਾਂ 3 ਲੱਖ ਰੁਪਈਆ ਲੈ ਲਈ। ਤੇ ਜੇਕਰ ਕੋਈ ਬਾਹਲੀ ਵੱਡੀ ਇਨਵੈਸਟਮੈਂਟ ਕਰਦਾ ਸੀਗਾ ਵੀ 10,000 ਰੁਪਈਆ ਮਹੀਨੇ ਦਾ ਜਾਂ ਲੱਖ ਰੁਪਈਆ ਮਹੀਨੇ ਦਾ ਜਾਂ 50,000, ਤਾਂ ਉਦੋਂ ਇਹ ਲੋਕਾਂ ਨੂੰ ਕਹਿੰਦਾ ਹੁੰਦਾ ਸੀਗਾ ਕਿ ਤੁਹਾਡੇ ਨਾਂ ਦੇ ਉੱਪਰ ਆਹ ਲਓ ਜੀ ਇੱਕ ਪਲਾਟ ਜਿਹੜਾ ਕਿ ਰਜਿਸਟਰ ਕਰਵਾਤਾ ਆ, ਜ਼ਮੀਨ ਰਜਿਸਟਰ ਕਰਵਾਤੀ ਆ, ਜਦੋਂ ਮਰਜ਼ੀ ਤੁਸੀਂ ਵੇਚ ਲਓ, ਤੁਹਾਡੇ ਪੈਸੇ ਖਰੇ ਦੇ ਖਰੇ ਆ, ਮੈਂ ਕਿਹੜਾ ਆਪਣੀ ਜੇਬ ਦੇ ਵਿੱਚ ਪਾ ਕੇ ਲੈ ਕੇ ਜਾਣੇ ਆ। ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚ ਇਸ ਬੰਦੇ ਨੇ ਹਰ ਇੱਕ ਸ਼ਹਿਰ ਦੇ ਵਿੱਚ ਪਰਲਸ ਗਰੁੱਪ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਪਲਾਟ ਖਰੀਦੇ, ਹਰ ਇੱਕ ਸ਼ਹਿਰ ਦੇ ਵਿੱਚ ਬੈਂਕਾਂ ਦੇ ਵਿੱਚ ਅਕਾਊਂਟ ਖੁਲ੍ਹਾਏ, ਵੱਡੇ ਵੱਡੇ ਬੋਰਡ ਲਾਏ, ਆਪਣੀ ਕੰਪਨੀ ਦੀ ਪਰਲਸ ਗਰੁੱਪ ਦੀ 20 ਸਾਲ ਇਸ ਬੰਦੇ ਨੇ ਪੂਰੀ ਮਸ਼ਹੂਰੀ ਕੀਤੀ।
ਕ੍ਰਿਕਟਰ ਹਰਭਜਨ ਸਿੰਘ, ਯੁਵਰਾਜ ਸਿੰਘ ਤੇ ਅਕਾਲੀਆਂ ਦੀ ਸਰਕਾਰ ਸੀ ਜਿਸ ਟਾਈਮ, ਸੁਖਬੀਰ ਬਾਦਲ ਦੇ ਨਾਲ ਵੀ ਇਸ ਬੰਦੇ ਦੇ ਲਿੰਕ ਰਹੇ ਆ। ਤੇ ਇਸ ਬੰਦੇ ਨੇ ਜਦੋਂ ਕਬੱਡੀ ਕੱਪ ਹੁੰਦੇ ਸੀਗੇ ਵੱਡੇ ਵੱਡੇ ਲੈਵਲ ਦੇ ਉੱਪਰ ਤੇ ਸੁਖਬੀਰ ਬਾਦਲ ਦੇ ਥਰੂ, ਉਦੋਂ ਇਹ ਬੰਦਾ ਸਪਾਂਸਰ ਵੀ ਉਹਨਾਂ ਕੱਪਾਂ ਨੂੰ ਕਰਦਾ ਰਿਹਾ। ਉਸ ਤੋਂ ਬਾਅਦ ਇਸ ਦੇ ਕੈਪਟਨ ਸਰਕਾਰ, ਕਾਂਗਰਸ ਸਰਕਾਰ ਦੇ ਨਾਲ ਵੀ ਸੰਬੰਧ ਰਹੇ ਆ। ਸਮੇਂ-ਸਮੇਂ ਸਿਰ ਇਹ ਬੰਦਾ ਹਰ ਇੱਕ ਸਰਕਾਰ ਦੇ ਨਾਲ ਦੋਸਤੀਆਂ ਪਾਉਂਦਾ ਗਿਆ, ਕਿਉਂਕਿ ਇਸ ਦਾ ਜਿਹੜਾ ਸਮਰਾਜ ਦਾ ਯਾਨੀ ਕਿ ਜਾਲ ਇੰਨਾ ਵੱਡਾ ਹੁੰਦਾ ਜਾ ਰਿਹਾ ਸੀਗਾ ਵੀ ਲੋਕ ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਆ, ਇਹਦੇ ਸਕੈਮ ਦੇ ਵਿੱਚ ਫਸਦੇ ਜਾ ਰਹੇ ਸੀਗੇ। ਇਹ ਕਿਸੇ ਨੂੰ ਪੈਸਾ ਨਹੀਂ ਦੇ ਦੂ ਰਿਹਾ ਸੀਗਾ। ਇਹ ਜਿੰਨੇ ਪੈਸੇ ਲੋਕਾਂ ਤੋਂ ਲੈ ਰਿਹਾ ਸੀਗਾ, ਆਪ ਦੇ ਨਾਂ ਤੇ ਪਲਾਟ ਲੈ ਰਿਹਾ ਸੀਗਾ। ਇਹ ਪੂਰੇ ਇੰਡੀਆ ਦੇ ਵਿੱਚ ਤਾਂ ਜ਼ਮੀਨ ਆਪਣੀ ਵਿਛਾਈ ਰਿਹਾ ਸੀਗਾ, ਉਸ ਤੋਂ ਪਲੱਸ ਇਹ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਆਪਣੀ ਜ਼ਮੀਨ, ਹੋਟਲ, ਘਰ, ਬਿਲਡਿੰਗਾਂ ਬਾਹਰ ਵੀ ਖਰੀਦ ਰਿਹਾ ਸੀਗਾ। ਪਿੱਛੇ ਜਿਹੇ ਖੁਲਾਸਾ ਹੋਇਆ ਕਿ ਦੋ ਹੋਟਲ ਤੇ ਜ਼ਮੀਨ ਜਿਹੜੀ ਆ ਆਸਟ੍ਰੇਲੀਆ ਦੇ ਵਿੱਚ ਵੀ ਇਹਦੇ ਨਾਂ ਦੇ ਉੱਪਰੋਂ ਨਿਕਲੀ ਆ। ਹੁਣ ਤੱਕ ਜਿਹੜੀ ਇੰਡੀਆ ਦੀ ਗਵਰਨਮੈਂਟ ਆ, ਉਸਨੇ 1500 ਤੋਂ 1500 ਕਰੋੜ ਦੀ ਜਿਹੜੀ ਜ਼ਮੀਨ ਜਾਇਦਾਦ ਜਾਂ ਵੱਡੀਆਂ ਬਿਲਡਿੰਗਾਂ ਹੋ ਗਈਆਂ, ਉਹ ਸਾਰੀਆਂ ਜ਼ਬਤ ਕੀਤੀਆਂ ਨੇ, ਇਸ ਦੇ ਜਿਹੜੀਆਂ ਨਾਮ ਦੇ ਉੱਪਰ ਪ੍ਰਾਪਰਟੀਆਂ ਸੀਗੀਆਂ ਪਰਲਸ ਗਰੁੱਪ ਦੀਆਂ। ਚੰਡੀਗੜ੍ਹ ਮੋਹਾਲੀ ਏਰੀਏ ਦੇ ਵਿੱਚ ਇਸ ਨੇ ਪੂਰੇ ਦੇ ਪੂਰੇ ਇੱਕ ਸਿਟੀ ਵਸਾਤੀ ਸੀਗੀ ਪਰਲਸ ਸਿਟੀ ਕਰਕੇ, ਵੱਖ-ਵੱਖ ਨਾਵਾਂ ਤੋਂ ਇਹਨੇ ਕੰਪਨੀਆਂ ਬਣਾਈਆਂ ਹੋਈਆਂ ਸੀਗੀਆਂ। ਯਾਰ, ਇੰਨਾ ਸ਼ਾਤਰ ਬੰਦਾ ਸੀਗਾ ਨਾ ਵੀ ਸਮੇਂ ਦੇ ਨਾਲ ਬਦਲਦਾ ਗਿਆ, ਵੀ ਜਿਵੇਂ ਸਰਕਾਰ ਬਦਲ ਗਈ ਉਹਦੇ ਨਾਲ ਜਾ ਕੇ ਦੋਸਤੀ ਕਰ ਲਈ, ਘਪਲਾ ਕਰਦਾ ਗਿਆ। ਜਿੱਥੇ ਜ਼ਮੀਨ ਮਿਲ ਗਈ ਸਸਤੀ ਲੈ ਲਈ, ਪਰਲਸ ਗਰੁੱਪ ਦਾ ਬੋਰਡ ਲਾਤਾ, ਬਿਲਡਿੰਗਾਂ ਬਣਾਉਣੀਆਂ ਸਟਾਰਟ ਕਰਤੀਆਂ। ਪੰਜਾਬ ਦੇ ਹਜੇ ਵੀ ਅਜਿਹੇ ਸ਼ਹਿਰ ਹੈਗੇ ਜਿੱਥੇ ਕਿ ਪਰਲਸ ਗਰੁੱਪ ਦੇ ਬੋਰਡ ਲੱਗੇ ਹੋਏ ਆ ਬਿਲਡਿੰਗਾਂ ਦੇ ਉੱਪਰ ਵੱਡੇ ਵੱਡੇ, ਪਰ ਉਹ ਸਾਰੀਆਂ ਖੰਡਰ ਹੋਈਆਂ ਪਈਆਂ ਨੇ। ਪਿੱਛੇ ਜਿਹੇ ਸਰਕਾਰ ਨੇ, ਮਾਨ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਵੀ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਜਦੋਂ ਸਾਡੀ ਸਰਕਾਰ ਬਣ ਗਈ, ਪੰਜਾਬ ਦੇ ਲੋਕਾਂ ਨੂੰ ਕਿਹਾ ਸੀਗਾ ਜਿੰਨੀ ਤੁਹਾਡੀ ਠੱਗੀ ਹੋਈ ਹੈ, ਤੁਹਾਡੇ ਜਿਹੜੇ ਪੈਸੇ ਆ ਅਸੀਂ ਸਾਰੇ ਦੇਵਾਂਗੇ। ਤੇ ਹੁਣ ਹੋ ਸਕਦਾ ਸਰਕਾਰ ਜਿਹੜੀ ਉਹ 1500 ਕਰੋੜ ਦੀ ਪ੍ਰਾਪਰਟੀ ਉਹਨਾਂ ਨੂੰ ਨਿਲਾਮ ਕਰਕੇ ਲੋਕਾਂ ਦਾ ਪੈਸਾ ਜਿਹੜਾ ਆ ਉਹ ਦੇ ਦੇਵੇ। ਹੁਣ ਤੁਸੀਂ ਸੋਚੋਗੇ ਕਿ ਨਿਰਮਲ ਸਿੰਘ ਭੰਗੂ ਦਾ ਹੋਇਆ ਤਾਂ ਹੋਇਆ ਕੀ, ਸਾਰੀ ਸਟੋਰੀ ਸੁਣਾਤੀ ਆ। ਨਿਰਮਲ ਸਿੰਘ ਭੰਗੂ ਡਿੱਕੇ ਸਰਕਾਰ ਦੇ 2014 ਦੇ ਵਿੱਚ ਜਦੋਂ ਇੱਕ ਇਨਸਾਨ ਨੇ ਕੇਸ ਕਰਤਾ ਸੀਗਾ ਤੇ ਉਹਨੇ ਕੰਪਨੀ ਕਰਤੀ ਸੀ ਬੰਦ। 2000 ਇਹ ਜਿਹੜਾ ਨਿਰਮਲ ਸਿੰਘ ਭੰਗੂ ਆ, 16 ਦੇ ਵਿੱਚ ਇਹ ਗ੍ਰਿਫਤਾਰ ਹੋ ਗਿਆ ਸੀਗਾ ਤੇ ਉਦੋਂ ਤੋਂ ਇਹ ਜੇਲ੍ਹ ਦੇ ਵਿੱਚ ਹੀ ਆ। ਹੁਣ ਜਦੋਂ ਪਿੱਛੇ ਜਿਹੇ ਲੋਕਾਂ ਨੇ ਰੌਲਾ ਪਾਇਆ 2021 ਦੇ ਵਿੱਚ, ਉਦੋਂ ਪੁਲਿਸ ਵਾਲਿਆਂ ਨੇ, CBI ਦੀ ਟੀਮ ਹਜੇ ਵੀ ਲੱਗੀ ਹੋਈ ਆ ਇਸ ਕੇਸ ਦੇ ਉੱਪਰ ਇਨਵੈਸਟੀਗੇਸ਼ਨ ਕਰਨ। 11 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਸ ਕੇਸ ਦੇ ਵਿੱਚ। ਇਹਨਾਂ ਦੇ ਵਿੱਚੋਂ ਉਸ ਤੋਂ ਪਹਿਲਾਂ 6 ਲੋਕ ਫੜੇ ਹੋਏ ਸੀ, ਉਹਨਾਂ ਦੇ ਵਿੱਚੋਂ ਇੱਕ ਦੀ ਜੇਲ੍ਹ ਦੇ ਵਿੱਚ ਹੀ ਮੌਤ ਹੋ ਗਈ ਆ। ਪਰ ਮੇਨ ਜਿਹੜਾ ਅਪਰਾਧੀ ਆ ਨਿਰਮਲ ਸਿੰਘ ਭੰਗੂ, ਉਹ ਹਜੇ ਵੀ ਜੇਲ੍ਹ ਦੇ ਵਿੱਚ ਆ। ਤੇ ਪਰ ਜਿਹੜੀ ਉਹਦੇ ਕੋਲੇ ਪ੍ਰਾਪਰਟੀ ਆ, 60,000 ਕਰੋੜ ਦੀ ਠੱਗੀ ਆ, ਉਹਦੇ ਵਿੱਚੋਂ ਸਿਰਫ 1500 ਕਰੋੜ ਹੀ ਬਰਾਮਦ ਹੋਇਆ ਆ। ਬਾਕੀ ਸਾਰੇ ਦਾ ਸਾਰਾ ਪੈਸਾ ਉਸਦੇ ਕੋਲ ਹੀ ਆ ਤੇ ਉਹ ਦੱਸ ਵੀ ਨਹੀਂ ਰਿਹਾ ਕਿ ਉਹਦੀ ਪ੍ਰਾਪਰਟੀ ਕਿੱਥੇ ਕਿੱਥੇ ਆ, ਕਿੱਥੇ ਕਿੱਥੇ ਨਹੀਂ ਪਈ। ਉਹਨੂੰ ਪਤਾ ਕਿ ਅੱਜ ਨਹੀਂ ਤਾਂ ਕੱਲ੍ਹ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ ਆ। ਯਾਰਾਂ ਦੀ ਬੱਲੇ ਬੱਲੇ, ਲੋਕ ਕੀ ਕਰ ਲੈਣਗੇ, ਲੋਕੀ ਫੇਰ ਭੁੱਲ ਜਾਣਗੇ। ਪਰ ਹਰ ਇੱਕ ਦੀ ਯਾਰ ਮਿਹਨਤ ਦੀ ਕਮਾਈ ਆ। ਕਿਸੇ ਨੇ ਆਪਣੇ ਧੀ ਦੇ ਵਿਆਹ ਵਾਸਤੇ ਪੈਸੇ ਜੋੜ ਰਿਹਾ ਸੀ ਕੋਈ ਇਸ ਸਕੀਮ ਦੇ ਥਰੂ, ਕਿਸੇ ਨੇ ਆਪਣੀ ਪੈਨਸ਼ਨ ਲਗਾਈ ਹੋਈ ਸੀ ਸਾਰੀ, ਫੌਜ ਚੋਂ ਰਿਟਾਇਰ ਹੋ ਕੇ ਆਇਆ ਸੀ ਕੋਈ, ਕੋਈ ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ ਜੋੜ ਰਿਹਾ ਸੀਗਾ।
ਇਸ ਵੀਡੀਓ ਨੂੰ ਯਾਰ ਸ਼ੇਅਰ ਜ਼ਰੂਰ ਕਰ ਦਿਓ, ਭਾਵੇਂ ਤੁਹਾਡੇ ਨਾਲ ਠੱਗੀ ਨਹੀਂ ਵੱਜੀ, ਪਰ ਇਸ ਇਨਸਾਨ ਦੇ ਕਾਰਨਾਮੇ ਪੂਰੇ ਇੰਡੀਆ ਦੇ ਵਿੱਚ ਮਸ਼ਹੂਰ ਹੋਣੇ ਚਾਹੀਦੇ ਆ। ਜਿੱਥੇ ਜਿੱਥੇ ਵੀ ਵੀਡੀਓ ਜਾਊਗੀ, ਕੱਲ੍ਹ ਨੂੰ ਜਦੋਂ ਜਿਹੜੇ ਲੋਕ ਇਸ ਠੱਗੀ ਦਾ ਸ਼ਿਕਾਰ ਹੋਏ ਨੇ ਪਰਲਸ ਗਰੁੱਪ ਦੀ ਦਾ, ਜਦੋਂ ਉਹ ਇਕੱਠ ਕਰਨ ਜਾਂ ਉਹ ਰੌਲਾ ਪਾਉਣ ਤਾਂ ਪੂਰਾ ਪੰਜਾਬ, ਪੂਰਾ ਇੰਡੀਆ ਉਹਨਾਂ ਦੇ ਨਾਲ ਖੜ੍ਹਾ ਹੋਵੇ ਉਹਨਾਂ ਦਾ ਸਾਥ ਦੇਣ ਵਾਸਤੇ, ਤਾਂ ਜੋ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੇ ਪੈਸੇ ਮਿਲ ਸਕਣ। ਉਹ ਲੋਕ ਰੋਂਦੇ ਆ ਯਾਰ, ਉਹ ਕਹਿੰਦੇ ਵੀ ਸਾਨੂੰ ਫਸਾ ਲਿਆ ਗਿਆ। ਕੋਈ ਵੀ ਇਨਸਾਨ, ਹਰ ਇੱਕ ਇਨਸਾਨ ਇਹ ਸੋਚਦਾ ਆ ਕਿ ਚਾਰ ਪੈਸੇ ਇੱਧਰੋਂ ਆ ਜਾਣ, ਉੱਧਰੋਂ ਆ ਜਾਣ। ਕੋਈ ਇਨਸਾਨ ਕਿਸੇ ਨਾਲ ਧੋਖਾ ਕਰਕੇ ਰਾਜੀ ਨਹੀਂ ਹੈਗਾ। ਇਹ ਤਾਂ ਇੱਕ ਸ਼ੈਤਾਨੀ ਦਿਮਾਗ ਆਪਾਂ ਕਹਿ ਸਕਦੇ ਹਾਂ, ਜਿਹਨੇ ਇਹ ਸਾਰੀ ਸਕੀਮ ਸੋਚੀ ਵੀ ਕਿਵੇਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਫਸਾਉਣਾ ਆ। ਵੀਡੀਓ ਵਧੀਆ ਲੱਗੀ ਤਾਂ ਯਾਰ ਇਮਾਨਦਾਰੀ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਨਾਲ ਠੱਗੀ ਹੋਈ ਹੈ ਜਾਂ ਤੁਹਾਡੇ ਪਿੰਡ 'ਚ ਹੋਈ ਆ, ਕਿੰਨੇ ਦੀ ਹੋਈ ਆ ਜਾਂ ਕਿਹੜੇ ਏਰੀਏ ਦੇ ਵਿੱਚ ਹੋਈ, ਜੇਕਰ ਤੁਸੀਂ ਸੁਣਿਆ ਵੀ ਸੀਗਾ ਇਸ ਠੱਗੀ ਬਾਰੇ। ਬਹੁਤ ਬਹੁਤ ਸ਼ੁਕਰੀਆ ਵੀਡੀਓ ਸੁਣਨ ਵਾਸਤੇ, ਆਪਣਾ ਕੀਮਤੀ ਸਮਾਂ ਦੇਣ ਵਾਸਤੇ। ਧੰਨਵਾਦ।